ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿ ਬੱਸ ਪਲਟਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਸੈਕਟਰ 17 ਦੇ ਵਿੱਚ ਬੱਸ ਪਲਟ ਜਾਂਦੀ ਹੈ। ਸੀਟੀਯੂ ਦੀ ਬੱਸ ਹੈ ਜੋ ਕਿ ਪਲਟੀ ਹੈ। ਚੰਡੀਗੜ੍ਹ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਸੈਕਟਰ 17 ਪਰੇਡ ਗਰਾਊਂਡ ਦੇ ਨਜ਼ਦੀਕੀ ਸੀਟੀਯੂ ਦੇ ਵਿੱਚ ਬੱਸ ਪਲਟਣ ਦੀ ਤਸਵੀਰ ਆਂਦੀ ਹੈ। ਮੌਕੇ ਤੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ ਬੱਸ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਸੀ। ਬੱਸ ਦੇ ਵਿੱਚ ਤਕਰੀਬਨ 20 ਸਵਾਰੀਆਂ ਬੈਠੀਆਂ ਸਨ। ਬੱਸ ਦਾ 28 ਨੰਬਰ ਰੂਟ ਸੀ। ਬੱਸ ਸਾਈਕਲ ਟਰੈਕ ਤੇ ਜਾ ਗਿਰੀ। ਮਨੀ ਮਾਜਰਾ ਤੋਂ ਇਹ ਬੱਸ ਬੱਸ ਸਟੈਂਡ ਸੈਕਟਰ 17 ਪਹੁੰਚ ਰਹੀ ਸੀ, ਜਦ ਇਸ ਦਰਮਿਆਨ ਵੱਡਾ ਹਾਦਸਾ ਹੋ ਜਾਂਦਾ ਹੈ। ਹਾਦਸੇ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ 20 ਸਵਾਰੀਆਂ ਸੀ, ਜਿਸ ਦੇ ਵਿੱਚੋਂ ਸਵਾਰੀਆਂ ਦੇ ਜ਼ਖਮੀ ਹੋਣ ਦੀ ਖਬਰ ਵੀ, ਸੂਚਨਾ ਵੀ ਸਾਹਮਣੇ ਆਈ ਹੈ। ਸਾਈਕਲ ਟਰੈਕ ਤੇ ਬੱਸ ਜਾ ਕੇ ਪਲਟ ਜਾਂਦੀ ਹੈ। ਇਸ ਤੋਂ ਪਹਿਲਾਂ ਬੱਸ ਆਪਣਾ ਨਿਯੰਤਰਣ ਖੋ ਬੈਠੀ ਹੈ। ਜਦ ਤੋਂ ਉਸ ਤੋਂ ਪਹਿਲਾਂ ਉਸਨੇ ਬੱਸ ਸਟੈਂਡ ਪਹੁੰਚਣਾ ਸੀ। ਸਪੀਡ ਤੇਜ਼ ਹੋਣ ਦੇ ਕਾਰਨ ਜਦੋਂ ਨਿਯੰਤਰਣ ਖੋ ਬੈਠਦੀ ਹੈ ਤੇ ਪਲਟ ਜਾਂਦੀ ਹੈ। ਜ਼ਖਮੀਆਂ ਨੂੰ ਸੈਕਟਰ 16 ਦੇ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ। ਤਸਵੀਰ ਚੰਡੀਗੜ੍ਹ ਤੋਂ ਨਿਕਲ ਕੇ ਸਾਹਮਣੇ ਆਈ ਹੈ। ਸੈਕਟਰ 17 ਦੀ ਇਹ ਤਸਵੀਰ ਪਰੇਡ ਗਰਾਊਂਡ ਤੋਂ ਸਾਹਮਣੇ ਆ ਰਹੀ ਹੈ ਬੱਸ ਪਲਟਣ ਦੀ। Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿ ਬੱਸ ਪਲਟਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਸੈਕਟਰ 17 ਦੇ ਵਿੱਚ ਬੱਸ ਪਲਟ ਜਾਂਦੀ ਹੈ। ਸੀਟੀਯੂ ਦੀ ਬੱਸ ਹੈ ਜੋ ਕਿ ਪਲਟੀ ਹੈ। ਚੰਡੀਗੜ੍ਹ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਸੈਕਟਰ 17 ਪਰੇਡ ਗਰਾਊਂਡ ਦੇ ਨਜ਼ਦੀਕੀ ਸੀਟੀਯੂ ਦੇ ਵਿੱਚ ਬੱਸ ਪਲਟਣ ਦੀ ਤਸਵੀਰ ਆਂਦੀ ਹੈ। ਮੌਕੇ ਤੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ ਬੱਸ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਸੀ। ਬੱਸ ਦੇ ਵਿੱਚ ਤਕਰੀਬਨ 20 ਸਵਾਰੀਆਂ ਬੈਠੀਆਂ ਸਨ। ਬੱਸ ਦਾ 28 ਨੰਬਰ ਰੂਟ ਸੀ। ਬੱਸ ਸਾਈਕਲ ਟਰੈਕ ਤੇ ਜਾ ਗਿਰੀ। ਮਨੀ ਮਾਜਰਾ ਤੋਂ ਇਹ ਬੱਸ ਬੱਸ ਸਟੈਂਡ ਸੈਕਟਰ 17 ਪਹੁੰਚ ਰਹੀ ਸੀ, ਜਦ ਇਸ ਦਰਮਿਆਨ ਵੱਡਾ ਹਾਦਸਾ ਹੋ ਜਾਂਦਾ ਹੈ। ਹਾਦਸੇ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ 20 ਸਵਾਰੀਆਂ ਸੀ, ਜਿਸ ਦੇ ਵਿੱਚੋਂ ਸਵਾਰੀਆਂ ਦੇ ਜ਼ਖਮੀ ਹੋਣ ਦੀ ਖਬਰ ਵੀ, ਸੂਚਨਾ ਵੀ ਸਾਹਮਣੇ ਆਈ ਹੈ। ਸਾਈਕਲ ਟਰੈਕ ਤੇ ਬੱਸ ਜਾ ਕੇ ਪਲਟ ਜਾਂਦੀ ਹੈ। ਇਸ ਤੋਂ ਪਹਿਲਾਂ ਬੱਸ ਆਪਣਾ ਨਿਯੰਤਰਣ ਖੋ ਬੈਠੀ ਹੈ। ਜਦ ਤੋਂ ਉਸ ਤੋਂ ਪਹਿਲਾਂ ਉਸਨੇ ਬੱਸ ਸਟੈਂਡ ਪਹੁੰਚਣਾ ਸੀ। ਸਪੀਡ ਤੇਜ਼ ਹੋਣ ਦੇ ਕਾਰਨ ਜਦੋਂ ਨਿਯੰਤਰਣ ਖੋ ਬੈਠਦੀ ਹੈ ਤੇ ਪਲਟ ਜਾਂਦੀ ਹੈ। ਜ਼ਖਮੀਆਂ ਨੂੰ ਸੈਕਟਰ 16 ਦੇ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ। ਤਸਵੀਰ ਚੰਡੀਗੜ੍ਹ ਤੋਂ ਨਿਕਲ ਕੇ ਸਾਹਮਣੇ ਆਈ ਹੈ। ਸੈਕਟਰ 17 ਦੀ ਇਹ ਤਸਵੀਰ ਪਰੇਡ ਗਰਾਊਂਡ ਤੋਂ ਸਾਹਮਣੇ ਆ ਰਹੀ ਹੈ ਬੱਸ ਪਲਟਣ ਦੀ। Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿ ਬੱਸ ਪਲਟਣ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਸੈਕਟਰ 17 ਦੇ ਵਿੱਚ ਬੱਸ ਪਲਟ ਜਾਂਦੀ ਹੈ। ਸੀਟੀਯੂ ਦੀ ਬੱਸ ਹੈ ਜੋ ਕਿ ਪਲਟੀ ਹੈ। ਚੰਡੀਗੜ੍ਹ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਸੈਕਟਰ 17 ਪਰੇਡ ਗਰਾਊਂਡ ਦੇ ਨਜ਼ਦੀਕੀ ਸੀਟੀਯੂ ਦੇ ਵਿੱਚ ਬੱਸ ਪਲਟਣ ਦੀ ਤਸਵੀਰ ਆਂਦੀ ਹੈ। ਮੌਕੇ ਤੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ ਬੱਸ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਸੀ। ਬੱਸ ਦੇ ਵਿੱਚ ਤਕਰੀਬਨ 20 ਸਵਾਰੀਆਂ ਬੈਠੀਆਂ ਸਨ। ਬੱਸ ਦਾ 28 ਨੰਬਰ ਰੂਟ ਸੀ। ਬੱਸ ਸਾਈਕਲ ਟਰੈਕ ਤੇ ਜਾ ਗਿਰੀ। ਮਨੀ ਮਾਜਰਾ ਤੋਂ ਇਹ ਬੱਸ ਬੱਸ ਸਟੈਂਡ ਸੈਕਟਰ 17 ਪਹੁੰਚ ਰਹੀ ਸੀ, ਜਦ ਇਸ ਦਰਮਿਆਨ ਵੱਡਾ ਹਾਦਸਾ ਹੋ ਜਾਂਦਾ ਹੈ। ਹਾਦਸੇ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ 20 ਸਵਾਰੀਆਂ ਸੀ, ਜਿਸ ਦੇ ਵਿੱਚੋਂ ਸਵਾਰੀਆਂ ਦੇ ਜ਼ਖਮੀ ਹੋਣ ਦੀ ਖਬਰ ਵੀ, ਸੂਚਨਾ ਵੀ ਸਾਹਮਣੇ ਆਈ ਹੈ। ਸਾਈਕਲ ਟਰੈਕ ਤੇ ਬੱਸ ਜਾ ਕੇ ਪਲਟ ਜਾਂਦੀ ਹੈ। ਇਸ ਤੋਂ ਪਹਿਲਾਂ ਬੱਸ ਆਪਣਾ ਨਿਯੰਤਰਣ ਖੋ ਬੈਠੀ ਹੈ, ਜਦ ਤੋਂ ਉਸ ਤੋਂ ਪਹਿਲਾਂ ਉਸਨੇ ਬੱਸ ਸਟੈਂਡ ਪਹੁੰਚਣਾ ਸੀ। ਸਪੀਡ ਤੇਜ਼ ਹੋਣ ਦੇ ਕਾਰਨ ਜਦੋਂ ਨਿਯੰਤਰਣ ਖੋ ਬੈਠਦੀ ਹੈ ਤੇ ਪਲਟ ਜਾਂਦੀ ਹੈ। ਜ਼ਖਮੀਆਂ ਨੂੰ ਸੈਕਟਰ 16 ਦੇ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ ਹੈ। ਤਸਵੀਰ ਚੰਡੀਗੜ੍ਹ ਤੋਂ ਨਿਕਲ ਕੇ ਸਾਹਮਣੇ ਆਈ ਹੈ। ਸੈਕਟਰ 17 ਦੀ ਇਹ ਤਸਵੀਰ ਪਰੇਡ ਗਰਾਊਂਡ ਤੋਂ ਸਾਹਮਣੇ ਆ ਰਹੀ ਹੈ ਬੱਸ ਪਲਟਣ ਦੀ। Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।